ਲੋ ਬਾਈ, ਬਾਕੀ ਦੇਖੋ ਕਿੰਨਾ ਇੰਨਾ ਔਖਾ ਕਰਿਆ ਨਾ ਬਾਈ ਕੱਦੂ ਦਾ, ਤੁਸੀਂ ਗੱਲ ਛੱਡ ਦਿਓ। ਬ੍ਰੇਕਾਂ ਨਾਲ ਵੀ ਨਹੀਂ ਮੁੜਦਾ ਹੈਗਾ ਇਹ। ਮਤਲਬ ਆਪਾਂ ਨੇ ਬਾਈ ਇਹ ਘੱਟੋ ਘੱਟ ਚਾਲੀ ਸਾਲ ਹੋ ਗਏ, ਚਾਲੀ ਸਾਲ ਬਾਅਦ ਜੀਰੀ ਲੱਗੀ ਆ, ਉਹਦੇ ਕਰਕੇ ਥੋੜਾ ਜਿਹਾ ਔਖਾ ਹੁੰਦਾ ਕੱਦੂ। ਇੱਥੇ ਵੀ ਆਈ ਕੁਛ ਹੋਣਾ ਹਜੇ। ਵੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਔਖਾ ਹੁੰਦਾ ਕੱਦੂ ਬਾਈ। ਜੀ ਜਿਹਦਾ ਲੱਗ ਹੁੰਦਾ ਰਹੇ ਕੱਦੂ ਜਿਹਦਾ ਸੌਖਾ ਹੋ ਜਾਂਦਾ। ਜਿੱਕਣਾ ਇਹ ਆ ਹੁਣ ਬਹੁਤ ਟਾਈਮ ਬਾਅਦ ਹੋਇਆ, ਮੁੜਦਾ ਹੀ ਨਹੀਂ ਹੈ ਕਿਸੇ ਪਾਸੇ ਨੂੰ। ਬਾਕੀ ਇਹਨੂੰ ਛੱਡਤਾ ਬਾਈ ਪਾਣੀ। ਲਾਈਟ ਦੋ ਘੰਟੇ ਖਰਾਬ ਕਰ ਗਈ, ਦੋ ਢਾਈ ਘੰਟੇ। ਨਹੀਂ ਆ ਵੀ ਆਪਣਾ ਭਰ ਜਾਣਾ ਤਾਂ। ਬਾਕੀ ਫਿਰ ਰਹਿ ਜਾਣਾ ਤਾਂ ਉਹ ਥੱਲੜਾ ਪਲਾੜ, ਉਹ ਦਿਖਦਾ ਹੋਣਾ ਤੁਹਾਨੂੰ ਬਾਈ, ਤੇ ਉਹ ਰਹਿ ਜਾਣਾ ਤਾਂ ਬਾਕੀ ਫਿਰ। ਜੇ ਦੋ ਘੰਟੇ ਰਹਿ ਗਈ ਬਾਈ ਫਿਰ ਤਾਂ ਇਹਦਾ ਵੀ ਕੰਮ ਗੇੜ ਚ ਆ ਜਾਊਗਾ। ਬਾਕੀ ਚਰੀ ਬੀਜੀ ਤੀ ਆਪਾਂ ਨੇ ਬਾਈ, ਐਨ ਜੰਮਿਆ ਜੀ। ਆਹ ਦੇਖੋ ਆਹ ਚਰੀ ਐਨ ਜੰਮਿਆ ਹੀ, ਕੱਲਾ ਕੱਲਾ ਦਾਣਾ। ਸਤਿ ਸ਼੍ਰੀ ਅਕਾਲ ਜੀ। ਲੈ ਬਾਈ ਗੱਗੇ ਉੱਥੇ ਨਿਬੇੜਤਾ ਕੰਮ ਆਪਾਂ ਨੇ ਰੌਤਾ ਤੇ ਲੱਗੇ ਹੋਏ ਆ ਬਾਈ ਪਨੀਰੀ ਪੱਟਣ ਅੱਜ।
ਉਹ ਤਾਂ ਕੰਮ ਕਰਨ ਵੇੜਿਆ।
ਕੱਦੂ ਕਰਤਾ।
ਤੇ ਕੰਮ ਨਿਬੜਿਆ ਥੋੜੀ, ਅੱਧਾ ਕੰਮ ਹੋਇਆ ਹਲੇ।
ਸਾਡਾ ਨਿਬੜ ਗਿਆ।
ਜਦ ਤੱਕ ਲੱਤਾਂ ਨਹੀਂ ਲੱਗਦੇ, ਜਦ ਤੱਕ ਨਹੀਂ ਕੰਮ ਨਿਬੜਦਾ। ਬਈਏ ਫਿਰ ਹੁਣ।
ਬਈ ਆਏ ਹੋਏ ਆ ਜੀ, ਬਾਕੀ ਕੱਦੂ ਅੱਗੇ
ਕੱਦੂ ਸਾਰੇ ਸਾਰੇ ਕਰਤਾ ਕੱਦੂ।
ਜਿਹੜੇ ਤਾਂ ਆਪਣੇ ਦੂਏ ਤੇ ਜਿਹਦੇ 'ਚ ਲੱਗਦੇ ਤੇ ਧਾਨ ਇੱਧਰ ਜਿਹੜੇ ਬਾਅਦ ਚੋਂ ਲੱਤੇ ਆਪਾਂ ਨੇ, ਉਹ 'ਚ ਤਾਂ ਕੱਦੂ ਆਰਾਮ ਨਾਲ ਹੋ ਗਿਆ।
ਹੂੰ।
ਜਿਹਦੇ ਚਾਲੀ ਜਿਹਦੇ ਹੁਣ ਪਹਿਲੀ ਵਾਰ ਲੱਗੇ ਧਾਨ, ਹਾਂ ਉਹਨਾਂ ਦੀ ਮੈਂ ਵੀਡੀਓ ਤੈਨੂੰ ਬਣਾ ਕੇ ਪਤਾ ਨਹੀਂ ਵਿੱਚ ਬਣੀ ਹੋਈ ਦੇਖ ਲਈ।
ਜੈਕ ਬਣਿਆ ਹੋਣਾ ਹੇਠਾਂ। ਹੂੰ
ਟਰੈਕਟਰ ਇੰਨਾ ਔਖਾ ਕੱਦੂ ਕਰਿਆ, ਗੱਲ ਛੱਡ ਦੇ। ਫਿਰ ਮੈਂ ਆਰ ਕੇ ਅਰਸ਼ਵੀਰ ਨੂੰ ਫੋਨ ਕਰਿਆ, ਮੈਂ ਉੱਪਰਲੇ ਦਾ ਕਰ ਕੱਦੂ, ਰੂਟਾਮੀਟਰ ਨਾ ਹੋਣਾ ਇਹ।
ਹੂੰ। ਆਹ ਰੂਟਾਵੀਟਰ ਤੇ ਫਲਿਆ।
ਟਾਇਰ ਇਹਦੇ ਇੰਨੇ ਇੰਨੇ ਮੋਟੇ ਟਾਇਰ ਹੋ ਜਾਂਦੇ ਤੇ ਮਿੱਟੀ ਇਹੋ ਜਿਹੀ ਤੀ ਉਹ ਚ ਬਾਈ। ਅੱਗੇ ਪਰਸੋਂ ਕੱਦੂ ਕਰਿਆ ਮੈਂ, ਪਰਸੋਂ ਦੀ ਪਾਣੀ ਪਾਇਆ ਹੋਇਆ, ਪਾਣੀ ਵੀ ਨਹੀਂ ਪੀਂਦੇ।
ਫਿਰ ਪਹਿਲਾਂ ਪਟਾਈ ਹੋਣੀ ਸੀ ਚੰਗੀ ਉਹਨਾਂ ਦੀ।
ਪਤਾ ਨਹੀਂ ਕਿਆ ਸੀਨ ਆ ਕਿਆ ਨਹੀਂ।
ਪਹਿਲਾਂ ਪਟਾਈ ਹੋ ਹੋ ਕੇ ਪਾਣੀ ਲੱਗਣਾ ਤਾ ਉਹਨੂੰ, ਤੇ ਪੈਦੀ ਪਾਣੀ ਲਾਤਾ ਸਿੱਧਾ ਉਹਨੂੰ।
ਹਾਂ, ਉਹ ਡੈਡੀ ਨੇ ਇੱਕ ਵਾਰ ਹਲ ਮਾਰਤੇ ਗੱਗੇ, ਜਾਂ ਦੂਈ ਵਾਰ ਮਾਰੇ ਆ, ਉਹ ਟਾਇਰਾਂ ਨੂੰ ਸੁੱਕੀ ਮਿੱਟੀ ਲੱਗੇ ਥੱਲੇ ਤੇ ਨਿਕਲ ਕੇ।
ਹੂੰ।
ਐਨੇ ਨਾਲ ਪਾਣੀ ਖੜਾ, ਐਨੇ ਨਾਲ ਪਾਣੀ ਖੜਾ, ਉਹਨੂੰ ਟਾਇਰਾਂ ਨੂੰ ਸੁੱਕੀ ਮਿੱਟੀ ਲੱਗੇ ਕਰੇ।
ਜ- ਜ- ਜੈਕ ਬਣਿਆ ਵਾ ਹੁੰਦਾ। ਤੇ ਆਦਤ ਬਣੀ ਵੀ ਉਹਦੀ ਮਿੱਟੀ ਦੀ ਹੁਣ।
ਹਾਂ, ਮਤਲਬ ਕਹਿਣਾ ਮਤਲਬ ਉਹਦੇ ਕਹਿ ਲਾ ਵੀ ਰੋਮੇ ਬੰਦਾ ਥੱਲੜੇ ਪਾਣੀ ਵਾਲੇ।
ਹੂੰ।
ਇਹਦੇ ਨਾਲ ਜਦੋਂ ਆਉਣ ਲੱਗ।
ਹੇਠਾਂ ਹੇਠਾਂ ਪਾਣੀ ਜਾਂਦੇ ਹੁਣ ਉਹਦੇ।
ਹੂੰ, ਤੈਨੂੰ ਦੱਸਦਾ ਤਾਂ ਹੈਗਾ ਮੈਂ ਪਾਸੋਂ ਕੱਦੂ ਕਰਿਆ ਪਿਆ। ਨਹੀਂ ਇਹੋ ਜਿਹੀ ਔੜ ਚ ਤਾਂ ਪਨੀਰੀ ਚ ਨਹੀਂ ਪਾਣੀ ਖੜਦਾ।
ਹੁਣ ਫਿਰ ਹਾਸ਼ਮੀ ਨੇ ਕਰਤਾ ਕਦੋਂ?
ਮੈਂ ਫਿਰ ਉਹ ਕਹਿੰਦਾ ਮੈਂ ਕੱਲ੍ਹ ਨੂੰ ਕਰੂੰਗਾ, ਫਿਰ ਮੈਂ ਹਲਾਂ ਨਾਲੇ ਕਰਤਾ ਉਹਦਾ ਵੀ। ਇੱਕ ਵਾਰ ਪਾੜ ਮਾਰਦੀ ਹਲਾਂ ਦੀ, ਫਿਰ ਸੁਹਾਗਾ ਮਾਰਤਾ। ਇੱਥੇ ਤੇ ਮੋੜਨ ਲੱਗ ਜਾ, ਉਹ ਜਾ ਕੇ ਵੱਟ 'ਤੇ ਚੜ ਜਾਂਦਾ ਏ, ਬ੍ਰੇਕਾਂ ਬਰੂਕਾਂ ਵੀ ਨੀ ਕੰਮ ਕਰਦੀਆਂ।
ਠੀਕ ਹੈ ਹੁਣ। ਹੁਣ ਠੀਕ ਹੈ ਵੀ ਕੱਦੂ ਹੋਇਆ।
ਹਾਂ, ਕੱਦੂ ਬਹੁਤ ਵਧੀਆ ਹੋਇਆ ਪਿਆ ਊਂ। ਬਾਕੀ ਵੱਟ ਬੁੱਟ ਦੇ ਨਾਲ ਤਾਂ ਜਿਹੜਾ ਦੂਆ ਤਾਂ ਜਿਹੜਾ ਪਹਿਲੀ ਵਾਰ ਕਰਿਆ ਕੱਦੂ, ਉਹਦਾ ਵੱਟਾਂ ਲੱਗਦਾ ਸਵਾਰਿਆ ਭਾਈ।
ਹੂੰ।
ਮੈਂ ਕਹਿੰਦੇ ਜਾਂ ਵੱਟ ਦੇ ਲਾ ਕਰਦੇ ਤੇ ਵੱਟ ਤੇ ਦੂਈ ਸਾਈਡ ਖੜ ਜਾਂਦਾ ਤੇ ਜਾ ਕੇ, ਮਤਲਬ ਉਹ ਟਰੈਕਟਰ ਦਾ ਰੂਟਾਮੀਟਰ ਨਾ ਹੋਣਾ ਤਾਂ ਕੱਦੂ।
ਰੂਟਾਵੀਟਰ ਹੋਣਾ ਕੱਦੂ ਇਸ ਚ। ਰੂਟਾਵੀਟਰ ਵਾਲਾ ਕੰਮ ਵਧੀਆ ਉੱਥੇ।
ਹੂੰ, ਹਾਂ, ਰੂਟਾਮੀਟਰ ਕਰਕੇ ਹੋਰ ਵੀ ਆ, ਟਰੈਕਟਰ ਨੂੰ ਵੀ ਧੱਕ ਮਾਰਦਾ ਉਹ ਵੀ ਗਾਹਾਂ ਨੂੰ ਤੁਰੀ ਜਾ।
ਰੂਟਾਵੀਟਰ ਉਹਨਾਂ ਕੇ ਪੱਟਣ ਦਾ ਬਸ।
ਇਹ ਹਾਲ ਉਲ ਜੇ ਖੇ ਫੜਦੇ ਆ ਟਾਇਰਾਂ ਨੂੰ।
ਇਹ ਹੇਠਾਂ ਜਾਂਦੇ ਨਾ।
ਹਾਂ,
ਉਹ ਬੱਚੇ ਦਾ ਪਹਿਲਾਂ ਨਹੀਂ ਬਾਹਰ ਤੇ ਗਲਤੀ ਕਰਤੀ।
ਮੈਂ ਅੱਗੇ ਬਹੁਤ ਬਾਇਆ ਤਾਂ ਪਹਿਲਾਂ ਸੁੱਕਾ ਤਾਂ ਮੈਂ ਬਹੁਤ ਵਾਰ ਵਾਹ ਲਿਆ।
ਬਹੁਤ ਉਹਦਾ ਨਾ ਬਾਹ ਕੇ ਤਾਂ ਪਾਣੀ ਹੇ- ਪਾਣੀ ਹਟਣ ਦਾ ਉਹ ਫੇਰ ਦੇਖੀ ਫੇਰ ਜਾਂਦਾ ਤਾਂ ਪਾਣੀ ਹੇਠਾਂ ਨੂੰ।
ਅੱਛਾ,
ਫੇਰ ਗੱਲ ਪਾਣੀ ਦੀ ਫਾਲੇ ਵਾਲੀ।
ਬਹੁਤ ਔਖਾ ਭਾਈ ਕੱਦੂ ਕਰਿਆ ਉਹਦਾ ਤਾਂ। ਕਹੇ ਰੂਟ ਰੂਟਾਮੀਟਰ ਤਾਂ ਕਰ ਦੇਣਾ ਤਾਂ ਬਣਾ ਦੇਣੇ ਦੀ।
ਰੂਟਾਵੀਟਰ ਜਿੱਕਾ ਮਰਜ਼ੀ ਮਾਰ ਲਓ, ਕੋਈ ਚੱਕਰ ਨੀ।
ਬਾਕੀ ਦੇਖਦੇ ਹੁਣ ਲੱਗੇ ਹੋਏ ਪਨੀਰੀ ਪੁੱਟਣ, ਇਹਨੂੰ ਰਾਤ ਨੂੰ ਛੱਡਦੇ, ਲਾਈਟ ਨਹੀਂ ਪਤਾ ਕਿ ਟਾਈਮ ਆਉਣੀ ਹੈ।
ਉੱਥੇ ਫਿਰ ਕਿੰਨੇ ਕਿੱਲੇ ਉੱਥੇ ਜੀਰੀ ਦਾ?
ਉੱਥੇ ਮੇਰਾ ਡੇਢ ਕਿੱਲਾ ਹੋ ਜਾਣਾ, ਦੋ ਤੇ ਮੇਰੇ ਕੋਲ ਉੱਥੇ, ਬਾਕੀ ਮੈਂ ਚਰੀ ਬੀਜੀ ਹੋਈ ਉੱਥੇ।
ਅੱਛਾ।
ਬਾਕੀ ਡੇਢੇ ਮੇਰੇ ਇੱਥੇ ਹੋ ਜਾਣਾ, ਇੱਥੇ ਉਹ ਹੈ ਤਿੰਨ ਆ, ਬਾਕੀ ਗੰਨਾ ਆਪਣਾ।
ਉਹ ਗੰਨਾ ਭਈਆ ਲੱਗੇ ਪੱਟਣਾ।
ਹਾਂ, ਉਹ ਲੱਗੇ ਮੈਂ ਪੱਟਣ। ਬਾਕੀ ਆਏ ਆ ਭਾਈ, ਮੀਂਹ ਪਏ ਤੇ ਚੱਲਣਾ ਕੰਮ ਆ। ਮੈਂ ਅੱਗੇ ਬੱਟਾਂ ਲਿਪ ਕੇ ਆਇਆ ਦੁਪਹਿਰੇ ਦੋ ਤਿੰਨ ਕੁ ਵਜੇ, ਪਾਣੀ 'ਚ ਵੀ ਮੇਰੇ ਪੈਰ ਜਲੇ। ਉਹ ਪਾਣੀ ਪਰਸੋਂ ਦਾ ਖੜਾ ਏ, ਉਹਨੇ ਮੇਰੇ ਪੈਰ ਫੂਕਦੇ।
ਚੱਲਦੇ ਸਵੇਰੇ ਵਾਲਾ ਕੰਮ ਆ ਬੱਟਾ ਪੁੱਟਣਾ ਤਾਂ ਸਾਜਰੇ ਵਾਲਾ।
ਹੋਰ ਉਹਨੇ ਮੇਰੇ ਪੈਰ ਫੂਕਤੇ।
ਸ਼ਾਮ ਸ਼ਾਮ ਨੂੰ ਵੀ ਨਹੀਂ, ਸ਼ਾਮ ਨੂੰ ਵੀ ਪਾਣੀ ਅੱਗ ਅੱਗ ਹੋ ਜਾਂਦਾ।
ਹਾਂ, ਇੱਕ ਤਾਂ ਹੁੰਦਾ ਰੋਜ਼ ਪੈਣੀ ਪੈਂਦਾ, ਉਹਦਾ ਫਰਕ ਹੁੰਦਾ ਟੈਂਪਰੇਚਰ ਦਾ।
ਹੂੰ।
ਉਹ 'ਚ ਪਰਸੋਂ ਦਾ ਪਾਣੀ, ਮੇਰੇ ਤਾਂ ਪੈਰ ਫੂਕ ਤੇ, ਮੈਨੂੰ ਤਾਂ ਐਂ ਤਾਂ ਪਾਣੀ 'ਚ ਨਹੀਂ ਆਰਾਮ ਆਊਗਾ।
ਤੇਰੀ ਪੈਪ ਫੁੱਟ ਗਈ ਹੈ।
ਹਾਂ, ਉੱਥੇ ਫੁੱਟ ਗਈ। ਕੱਲ ਫੈਕਟਰੀ ਵਾਲੇ ਆਏ ਤੇ ਉਹ ਕਹਿੰਦੇ ਹਵਾ ਵਾਲੇ।
ਹੂੰ
ਮੈਂ ਕਿਹਾ ਬਾਈ ਜਿੱਥੇ ਮਰਜ਼ੀ ਲਾ ਕੇ ਦੋ ਹਵਾ ਵਾਲੇ, ਮੈਨੂੰ ਚਲਾ ਕੇ ਦੋ ਬਸ, ਮੈਨੂੰ ਨਹੀਂ ਪਤਾ।
ਹੂੰ। ਕਿ ਜਿੱਥੇ ਕਹੋਗੇ ਲਾਓ ਉੱਥੇ।
ਹਾਂ, ਮੈਂ ਲਾਓ ਜਿੱਥੇ ਲਾਉਣੇ ਆ।
ਕਹਿੰਦਾ ਵੀ ਤੂੰ ਦੋ ਤਿੰਨ ਦਿਨ ਹੋਰ ਚਲਾ, ਮੈਂ ਚਲਾਈ ਜਾਂਦਾ। ਉਹ ਨਹੀਂ ਇੰਨਾ ਨਹੀਂ ਨਿਕਲਦਾ ਪਾਣੀ, ਲਾਈਨ ਚੱਲਦੀ ਆ,
ਲੈਣ ਤਾਂ ਫਿਰ ਯਾਰ ਪੈ ਨੁਕਸਾਨ ਤਾਂ ਹੈਗਾ ਹੀ ਆ।
ਨੁਕਸਾਨ ਤਾਂ। ਕਹਿੰਦਾ ਵੀ ਤੂੰ ਲਾਈਨ ਚਲਾ ਮੈਨੂੰ, ਕਹਿੰਦਾ ਦੋ ਤਿੰਨ ਦਿਨ ਵੀ ਹੋਰ ਫੁੱਟ ਲੱਗ ਕੇ ਨਿਕਲਦਾ ਪਾਣੀ ਸਾਨੂੰ ਪਤਾ ਲੱਗ ਜਾਣ ਦੇ, ਅਸੀਂ ਆਪੇ ਕਰਕੇ ਜਾਊਂਗੇ ਹੁਣ।
ਹੂੰ ਮੈਂ ਕਰੂੰਗਾ ਹੀ ਆਪ ਹੁਣ ਯਾਰ, ਦੁਖੀ ਕਰ ਲਿਆ ਨਹਿਰ।
ਹਾਂ ਮੈਂ ਨਹੀਂ, ਮੈਂ ਤਾਂ ਕੱਲ ਉਹ ਆਇਆ ਹੋਇਆ ਤਾਂ ਬਾਈ ਮੈਨੇਜਰ ਜਾਂ ਕੱਲ ਤੁਸੀਂ ਦੇਖਿਆ ਹੋਣਾ ਦੁਪਹਿਰ, ਤੂੰ ਨਹੀਂ ਤਾਂ ਪਰ ਚਾਚਾ ਤਾਂ ਮਿਲ ਗਈ ਸੀ, ਉਹ ਆਇਆ ਤਾਂ ਆਪ।
ਮੈਂ ਨਹੀਂ ਤਾਂ ਮੈਂ ਤਾਂ ਏਰੀਆ ਅੱਜ ਅੱਜ ਕੱਲ੍ਹ ਆਊਟ ਏਰੀਆ ਮਾ।
ਮੈਂ ਕਿਹਾ ਬਾਈ ਜੇ ਤਾਂ ਕਰਨੀ ਆ ਲੂਟ ਮੈਨੂੰ ਤਾਂ ਵੀ ਦੱਸ ਦੇ, ਨਹੀਂ ਕਰਨੀ ਆ ਮੈਨੂੰ ਤਾਂ ਵੀ ਦੱਸ ਦੇ। ਸੀਜ਼ਨ ਦਾ ਟਾਈਮ ਆ, ਮੈਂ ਫੁੱਦੂ ਨਹੀਂ ਹੈਗਾ ਤੁਹਾਨੂੰ ਬਾਰ ਬਾਰ ਫੋਨ ਕਰੀ ਜਾਂਦਾ।
ਹੂੰ
ਹੈਂ ਮੈਂ ਪਾਣੀ ਛੱਡਿਆ ਹੋਇਆ, ਮੈਂ ਆ ਕੇ ਦੇਖ ਲਾ। ਮੈਂ ਉਹਨੂੰ ਇੱਕ ਵਜੇ ਫੋਨ ਕਰਿਆ, ਉਹ ਢਾਈ ਵਜੇ ਮੇਰੇ ਕੋਲ ਆ ਗਿਆ। ਜੇ ਨਹੀਂ ਕਰਨੀ ਮੈਂ ਤਾਂ ਵੀ ਦੱਸ ਦੇ, ਤਾਂ ਵੀ ਕੋਈ ਚੱਕਰ ਨਹੀਂ, ਪਰ ਮੈਨੂੰ ਲਾਰੇ ਨਾ ਲਾਈ।
ਹੂੰ
ਕੱਲ੍ਹ ਨੂੰ ਮੈਨੂੰ ਕਹੀ ਨਾ ਵੀ ਤੂੰ ਇੱਕ ਵਾਰ ਸਾਨੂੰ ਤਾਂ ਦੱਸਦਾ।
ਹੂੰ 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 ਆਹੋ ਆਹੋ।
ਫੈਕਟਰੀ ਵਾਲੇ ਆਹੀ ਕਹਿ ਦਿੰਦੇ ਆ ਫਿਰ ਵੀ ਤੂੰ ਸਾਨੂੰ ਤਾਂ ਦੱਸਦਾ ਇੱਕ ਵਾਰ। ਚਲੋ ਆ ਗਿਆ, ਕਹਿੰਦਾ ਹਵਾ ਵਾਲੇ ਅੱਜ ਬੰਦੇ ਆਲੇ ਸਵੇਰੋਂ ਆਲੇ, ਉਹ ਜਿਹੜੇ ਨੇ ਪੱਟਣੀ ਤੀ, ਉਹ ਕਹਿੰਦਾ ਵੀਰ ਇਹਨੂੰ ਹੋਰ ਚਲਾ ਜਾਂਦੇ।
ਹੂੰ
ਉਹ ਨਾ ਮੈਨੂੰ ਲੱਗਦਾ ਫੁੱਟੀ ਵੀ ਉਰੇ ਆ, ਲਾਈਨ ਦੇ ਵਿੱਚੇ ਵਿੱਚ ਪਾਣੀ ਜਾਂਦਾ ਏ, ਜਿੱਥੇ ਨੀਵੇਂ ਦੀ ਤੱਕ ਪਾਣੀ ਨਿਕਲਦਾ ਫਿਰ ਹਟ ਜਾਂਦਾ ਏ, ਫਿਰ ਗਾਹਾਂ ਜਾ ਕੇ ਨਿਕਲਣ ਲੱਗ ਜਾਂਦਾ।
ਅੱਛਾ।
ਉਹ ਕਹਿੰਦਾ ਇਹਨੂੰ ਚਲਾ ਦੋ ਤਿੰਨ ਦਿਨ, ਛੱਤੀ ਘੰਟੇ ਚੱਲ ਲਈ ਮੋਟਰ ਇਹ, ਤਿੰਨ ਦਿਨ ਹੋ ਗਏ ਅੱਠ ਅੱਠ ਘੰਟੇ ਹੀ ਚੱਲਦੀ ਉਧਰ ਨੂੰ। ਬਾਕੀ ਦੇਖੋ ਕਿਆ, ਉਹ ਪਰਸੋਂ ਨੂੰ ਕਿਹਾ ਮੈਂ, ਪਰਸੋਂ ਨੂੰ ਆ ਜਾਇਓ, ਮੇਰੀ ਜੀਰੀ ਜੂਰੀ ਲੈ ਜਾਓ, ਪਰਸੋਂ ਨੂੰ ਆਪਣੀ ਸ਼ਿਫਟ ਬਦਲ ਲਈ ਆ, ਉੱਥੇ ਫਿਰ ਮੋਟਰ ਸੋਲਾਂ ਘੰਟੇ ਖੜਨੀ ਆ। ਤੂੰ ਇਹ
ਅੱਜ ਲਾਈਟ ਅੱਠ ਵਜੇ ਰਾਤ ਨੂੰ,
ਅੱਠ ਵਜੇ ਆਉਣੀ ਸੀ ਸਵੇਰੋਂ ਵੀ ਆਲੀ ਅੱਠ ਵਜੇ, ਹਾਂ ਬਾਰਾਂ ਵਜੇ ਭੱਜੀ ਆ ਨਾ ਛੇ ਵਜੇ ਕਹਿੰਦੇ ਬਈ ਚਾਰ ਵਾਲੀ ਸ਼ਿਫਟ ਆਈ ਆ, ਮੈਂ ਬਿਜਲੀ ਵਾਲੇ ਨੂੰ ਫੋਨ ਕਰਿਆ ਤਾ।
ਸਵੇਰੇ ਅੱਠ ਵਜੇ ਗਿਆਰਾਂ ਬਾਰਾਂ ਬਾਰਾਂ ਵਜੇ ਚਾਰ ਘੰਟੇ ਲੱਗ ਗਈ ਸਵੇਰੇ ਵਾਲੀ
ਹਾਂ ਛੇ ਵਜੇ ਆਈ ਆਊਂ,
ਚਲੀ ਚਾਰ ਘੰਟੇ ਆ,
ਛੇ ਤੇ ਬਾਰਾਂ, ਛੇ ਘੰਟੇ ਚੱਲ ਲਈ,
ਫਿਰ ਵੀ ਨਹੀਂ ਆਉਂਦੀ।
ਫੇਰ ਨਹੀਂ ਆਉਂਦੀ, ਪਤਾ ਹੀ ਨਹੀਂ ਸ਼ਿਫਟਾਂ ਦਾ। ਅਸੀਂ ਤਾਂ ਆਟੋਮੈਟਿਕ ਲਾਏ ਹੋਏ ਆ ਭਾਈ, ਚੱਲੀ ਆ ਜਿੱਧਰ ਨੂੰ
ਅੱਠ ਵਜੇ ਕਹਿੰਦਾ ਫੋਨ ਕਰਿਆ ਤਾਂ ਕਹਿੰਦਾ ਅੱਠ ਵਜੇ ਆਊਗੀ। ਮੈਂ ਤਾਂ ਹਾਂ ਅੱਜ ਸਵੇਰੇ ਕਰਿਆ ਤਾਂ
ਕਰਿਆ ਤਾਂ ਕਾਹਦਾ ਸਵੇਰੋਂ ਚੱਲਦੀ ਤਾਂ ਹੈਗੀ ਤੀ
ਅੱਠ ਵਜੇ। ਉਹ ਤਾਂ ਪਹਿਲਾਂ ਅੱਠ ਕਹਿੰਦਾ, ਅੱਠ ਕਹਿੰਦਾ ਇਹਨਾਂ ਦਾ ਛੱਡੀ ਵੀ ਕਹਿੰਦਾ ਤੁਸੀਂ ਚਲਾ ਲਓ ਕਹਿੰਦਾ।
ਫਾਲਤੂ।
ਹਾਂ
ਠੀਕ ਆ, ਅੱਠ ਵਜੇ ਬਸ, ਛੇ ਤਾਂ ਵੱਜ ਗਏ ਹੈਂ।
ਆਉਂਦੀ ਨਹੀਂ ਦੇਖੀ ਤੂੰ, ਇਹਨਾਂ ਦੇਖ ਲਿਆ ਕੋਟਾ ਪੂਰਾ ਹੋ ਗਿਆ, ਇਹਨਾਂ ਕਿਸੇ ਦੇਣੀ ਲਾਈਟ ਦਾ ਪਹਿਲੀ ਕਾਲ ਪੈ ਗਿਆ।
ਹਾਂ ਇਹ ਤਾਂ ਕਹਿੰਦਾ ਆਏ ਆਏ ਆ ਕੁਛ ਵੀ
ਪਤਾ ਨਹੀਂ ਬਈ ਇਹ ਜਾਣਦੇ ਰਾਮ ਜੀ ਇਹਨਾਂ ਦੀ।
ਇਹਨਾਂ ਦੀ ਰਮਜਾਈ ਜਾਣੇ ਹੈ,
ਹਾਂ ਹੋਰ ਕਿਆ, ਸਾਨੂੰ ਨਹੀਂ ਪਤਾ ਲੱਗਦਾ ਹੈਗਾ।
ਚੱਲ ਚੱਲੀ ਜਾਣੇ ਤੇ ਅੱਗੇ ਯਾਰ ਕਦੇ ਜ਼ਿਮੀਂਦਾਰ ਕਦੇ ਖੁਸ਼ ਹੋਏ ਹੀ ਨਹੀਂ, ਉਹ ਤਾਂ ਐਂ ਚੱਲਣਾ ਬਸ ਹੈ ਨਾ, ਰੋਣਾ ਧੋਣਾ ਹੀ ਧੋ ਹੋਣਾ।
ਉਹਦਾ ਚੱਲਣਾ। ਗੜੀ ਕਹਿੰਦਾ ਜਨਰੇਟਰ ਲਿਆ ਅੱਜ, ਕਹਿੰਦਾ ਕਹਿੰਦਾ ਵੀ ਜੇ ਲਾਈਟ ਭੱਜ ਗਈ
ਹਾਂ ਕਾਹਦੇ
ਉਹ ਦਸ ਕੁ ਵਜੇ ਦੇ ਇੱਕ ਘੰਟੇ ਦਾ ਕੰਮ ਤਾਂ। ਮੈਂ ਕਿਹਾ ਬਈ ਲਾਈਟ ਬਈ ਔਖਾ, ਕਹਿੰਦਾ ਜਨਰੇਟਰ ਹੀਲਾ ਕਰ ਲਾ।
ਹਾਂ
ਉਹ ਸ਼ੁਕਰ ਦੋ ਘੰਟੇ ਕੱਢ ਗਈ, ਹੋ ਗਿਆ ਕੰਮ ਸੈੱਟ ਹੋ ਗਿਆ।
ਹਾਂ
ਪਾਣੀ ਤਾਂ ਪੈਣਾ ਹੁਣ, ਕੱਲ੍ਹ ਨੂੰ ਪਊਗਾ।
ਮੇਰੇ ਮੇਰੇ ਵੀ ਉੱਥੇ ਇੱਕ ਵਿੱਗੇ ਜਿਹਦਾ ਜਿਹੜਾ ਥੱਲੜਾ ਕਿਆਰਾ ਨੀਮਾ ਉਹ ਰਹਿ ਗਿਆ, ਮੈਨੂੰ ਲਾਈਟ ਦੇ ਵੀ ਪਤਾ ਲੱਗਿਆ, ਮੈਂ ਚਲਾਈ ਉਹ ਛੇ ਸੱਤ ਵਜੇ ਆ।
ਹੂੰ ਪੱਕੇ ਕੰਮ ਆਟੋਮੈਟਿਕ ਲਾ ਕੇ ਰੱਖੋ।
ਉਹ ਮੈਨੂੰ ਤਾਂ ਐਂ ਤਾਂ ਵੀ ਰਾਤ ਨੂੰ ਆਉਣੀ ਆ, ਚੱਲ ਹੁਣ ਉੱਥੇ ਜਾ ਕੇ ਆਰਾਮ ਨਾਲ ਚਲਾਵਾਂਗੇ।
ਹਾਂ ਮੈਂ ਤਾਂ ਆਟੋਮੈਟਿਕ ਲਾ ਲਾਇਆ ਵਾ, ਨੱਕੇ ਖੋਲੇ ਵੇ ਆ ਗਈ ਆਪਣਾ ਭਰ ਜੂਗਾ, ਨਹੀਂ ਆਈ ਹੂੰ
ਆਟੋ ਅਸੀਂ ਤਾਂ ਹੁਣ ਪੱਕਾ ਹੀ ਲਾ ਦਿੰਦੇ ਇੱਧਰ ਨੂੰ, ਹੁਣ ਹੈ ਫਾਹਾ ਰਾਹ ਦਾ ਨਾ ਇਹ, ਆ ਲੋਕ ਮੈਨੂੰ ਤਾਂ ਕੋਈ ਫੋਨ ਕਰਦਾ, ਮੈਂ ਤਾਂ ਬਿਪਤਾ ਪਾਈ ਜਾਂਦੀ ਆ, ਜੇ ਕੋਈ ਹੋਰ ਕੰਮ ਨੂੰ ਵੀ ਕਰਦਾ। ਮੈਂ ਕਿਹਾ ਲੈ ਕੇ ਲੱਗਿਆ ਹੁਣ ਇੱਧਰ ਨੂੰ, ਮੈਂ ਚੱਕਦਾ। ਚੱਲ ਠੀਕ ਆ ਭਾਈ, ਹੋਰ ਕੁਛ ਕਿਹਾ ਤੈਂ। ਹੁਣ ਤਾਂ ਆ ਬਿਪਤਾ ਪਈ ਜਾਂਦੀ ਆ। ਮੈਨੂੰ ਕੱਲ ਬਿੰਦਰ ਦਾ ਫੋਨ ਆਇਆ, ਮੈਂ ਕਿਹਾ ਲੈ ਵੀ ਆਈ ਕੁਛ ਹੋ ਗਿਆ।
ਹੂੰ
ਫਿਰ ਚਾਚੇ ਦਾ ਆਇਆ, ਚਾਚੇ ਨੇ ਤਾਂ ਕਹਿ ਦਿੱਤਾ, ਕਹਿੰਦਾ ਇੱਕ ਜਗ੍ਹਾ ਹੋਰ ਨਿਕਲਦਾ ਪਾਣੀ।
ਹੂੰ
ਮੈਂ ਨਿਕਲੀ ਜਾਣ ਦੇ
ਉੱਥੇ ਜੱਗੇ ਦੀ ਮੋਟਰ ਤੇ ਕਹਾ ਹੋਣਾ ਹਨਾ,
ਜੱਗੇ ਇਹਨਾਂ ਦੇ, ਐ ਨਿਕਲੀ ਜਾਣ ਦੇ, ਬਥੇਰੀ ਗਰਮੀ ਪੈਂਦੀ ਆ, ਨਿਕਲੀ ਜਾਣ ਦੇ। ਆ ਮਿੱਟੀ ਉੱਡਦੀ ਆ, ਸੁੱਕੂਗੀ ਉਹ। ਕੋਈ ਨਹੀਂ, ਕਰਦੇ ਆ ਇਲਾਜ ਉਹਦਾ ਵੀ। ਚਲੋ ਆਏ ਆ, ਲਾਈਨ ਚੱਲ ਪਈ, ਲਾਈਨ ਚੱਲ ਪਈ।
ਫੈਕਟਰੀ ਵਾਲਾ ਕਰੂੰਗਾ ਹੁਣ ਤਾਂ
ਆਪਣੇ ਤਾਂ ਹੱਥ ਖੜੇ ਆ ਬਾਈ, ਆਪਾਂ ਤਾਂ ਸਿੱਧਾ ਜਵਾਬ ਦੇ ਦਿੱਤਾ।
ਨਹੀਂ ਪਿਆ ਚੱਲੂਗਾ।
ਹਾਂ, ਮੈਂ ਫੇਰ ਨਾ ਮੈਨੂੰ ਕਿ ਉਹ ਉਹਨੇ ਮੈਨੂੰ ਨੰਬਰ ਦਿੱਤਾ ਫਿਰ ਉੱਥੇ ਵਾਲੇ ਨੇ, ਦੁਕਾਨ ਵਾਲੇ ਨੇ, ਫੈਕਟਰੀ ਦਾ। ਉਹ ਮੈਨੂੰ ਉਹ ਆਇਆ ਹੋਤਾ, ਪਤਾ ਨਹੀਂ ਕਿਆ ਕਹਿੰਦੇ ਸੈਕਟਰੀ ਸੂਟ, ਪਤਾ ਨਹੀਂ ਮੈਨੇਜਰ ਮੈਨੂੰ ਵੀ ਪਤਾ ਹੋਤਾ, ਛੋਟਾ ਦਾ ਕੋਈ ਪਤਾ ਨਹੀਂ ਕਿਆ ਕਹਿੰਦਾ, ਮੈਂ ਉਹ ਕਹਿੰਦਾ ਫੈਕਟਰੀ ਦਾ। ਹਾਂ,
ਤੂੰ ਜਿਹੜਾ ਮਰਜ਼ੀ ਤੂੰ ਕੰਮ ਤਾਂ ਸਹੀ ਕਰ।
ਮੈਂ ਕਿਹਾ ਤੂੰ ਮੇਰਾ ਡਰਾਈਵਰ ਦਿੱਤਾ ਹੋਇਆ ਤਾਂ ਨਾਲ ਫੈਕਟਰੀ ਨੇ, ਉਹ ਆਇਆ ਹੋਇਆ। ਚਲ ਫਿਰ ਗਾਂ ਬਿੰਦਰਾਂ ਨੇ ਵੀ ਦਿਖਾਏ ਆ। ਮੈਨੂੰ ਕਹਿੰਦਾ ਮੋੜ ਆ ਤਾਂ ਹੁੰਦਾ।
ਹਾਂ,
ਮੇਰੇ ਕੋਲ ਗੱਲ ਗੇਰ ਲੱਗਾ, ਮੈਂ ਠੀਕ ਆ ਮੋੜ ਆ, ਆ ਸਿੱਧੀ ਨੂੰ ਹੋਈ ਜਾਂਦਾ।
ਉਹ ਸਿੱਧੀ ਚਾਰ ਹੋਇਆ ਬਗਲ
ਹਾਂ ਠੀਕ ਆ, ਮੈਂ ਤੂੰ ਤੇਰੀ ਮੰਨ ਲਈ ਵੀ ਮੋੜ ਆ ਭਾਈ।
ਨਾਲੇ ਮੋੜ ਤਾਂ ਹੈ ਨਹੀਂ, ਉਹ ਸਿੱਧੀ ਗਈ ਵੀ ਹੈ ਬਲਨ ਮੋੜ ਤਾਂ ਹੈ ਨਹੀਂ,
ਹਾਂ, ਮੈਂ ਕਿਹਾ ਆਪਣੀ ਲੇਬਰ ਨੂੰ ਪੁੱਛ ਲਈ ਵੀ ਕੋਈ ਬੈਂਡ ਪਾਇਆ ਹੋਇਆ। ਮੋੜ ਮੋੜ ਬੈਂਡ ਦਾ ਹੀ ਹੁੰਦਾ।
ਮੋੜ ਹੈ ਨਹੀਂ। ਪਟਾਈ ਹੋਇਆ ਕਰੀ ਵੀ ਆ, ਪਟਾਈ ਕਮਾਈ ਹੋਈ ਪਟਾਈ, ਮੋੜ ਤਾਂ ਹੈ ਨਹੀਂ ਕੋਈ ਉਹ ਚ।
ਹਾਂ, ਮੈਂ ਉਹਨੂੰ ਪੁੱਛਿਆ, ਮੈਂ ਮੋੜ ਜੀ ਫਿਰ ਬੈਂਡ ਪਾਉਣਾ ਪੈਂਦਾ? ਕਹਿੰਦਾ ਹਾਂ ਬੈਂਡ। ਮੈਂ ਆਪਣੀ ਲੇਬਰ ਨੂੰ ਪੁੱਛ ਲਈ, ਕੋਈ ਬੈਂਡ ਨਹੀਂ ਹੈਗਾ। ਬਾਕੀ ਬਈ ਕਾਗਜ਼ ਲਾਉਣਾ ਹੈ ਪਰ ਹੁਣ ਚਰੀ ਵਾਲੇ ਪਰ ਪਨੀਰੀ ਆਪਾਂ ਨੂੰ ਲੱਗ ਗਈ ਹੱਥ ਕਿਸੇ ਦੀ ਹੈ ਕਿ ਆ ਵੀ ਲਾ ਦੇਣਾ ਹਰਸ਼ਵੀਰ ਦੀ, ਉਹ ਵੀ ਲਾ ਦੇਣਾ ਚਰੀ ਵਾਲੇ ਪਰ।
ਕਿਹਦੀ ਲੱਗੀ? ਮੇਰੇ ਬਣੀ ਬਚੀ ਨਹੀਂ।
ਬਚੀ ਹੋਈ ਤੇਰੀ, ਤੇਰੇ ਡੈਡੀ ਕਹਿੰਦਾ ਅੱਧੇ ਉਹਦੀ ਪਈ ਆ, ਅੱਧੇ ਕਿੱਲੇ ਦੀ।
ਕਿੱਥੇ ਪਈ ਆ? ਅੱਧੇ ਕਿੱਲੇ ਦੀ ਕਿੱਥੇ ਪਈ ਆ?
ਉਹ ਉੱਥੇ ਕੋਈ ਕੋਈ ਪਰ ਇੱਧਰ ਕਹਿੰਦਾ ਉਹਦੇ ਪਈ ਚ ਬੱਚੇ ਚ ਚ ਬੱਚੇ ਚ ਕਹਿੰਦਾ ਉਹ ਕਹਿੰਦਾ ਅੱਧਾ ਕਿੱਲਾ ਲੱਗ ਜਾਣਾ ਤੇਰਾ।
ਬਾਜਰੀ ਇੱਧਰ ਪਈ ਫਿਰ ਕੋਈ ਕੋਈ ਵੀ ਪਈ ਹੋਣੀ ਫਿਰ
ਮੈਂ ਖੜ ਜਾ, ਮੈਂ ਕੋਈ ਪਾਸੇ ਫੋਨ ਕਰਿਆ ਹੋਇਆ, ਜਿੱਦਾਂ ਨਾ ਬਣੇ ਫਿਰ ਆ ਚੱਕ ਲੂੰਗੇ।
ਚੱਕ
ਆ ਬਣ ਗਿਆ ਗੱਲ ਹੁਣ, ਆ ਪਈਏ ਚ ਬੱਚੇ
ਉਹਦਾ ਐ ਫਿਰ ਐ ਲਾਉਣੇ ਵਾਲੀ ਆ ਉਹ
ਕਾਹਦੇ ਆਓ ਆ ਐਕਸਪਾਇਰ ਡੇਟ ਕਦੇ ਵੀ ਹੋ ਸਕਦੀ ਉਹਦੀ।
ਵੀ ਉਹ ਜ਼ਿਆਦਾ ਲਾ ਦੇ ਉਹਨੂੰ, ਲਾ ਦੇ ਯਾਰ ਸਾਨੂੰ ਜ਼ਿਆਦਾ ਹੁਣ ਭਈਏ ਲਾਉਣੇ ਤਾਂ ਪਹਿਲਾਂ ਉਹੀ ਲਵਾ ਦੇ।
ਬ੍ਰੈ ਬ੍ਰੈਡਾਂ ਮੰਗੋ ਉਹਦੀ ਐਕਸਪਾਇਰ ਡੇਟ ਛੇਤੀ ਹੋਆ ਨਾ। ਕਿਹੜੀ ਉਹ ਬਾਈ ਮੈਂ ਇੱਥੇ ਲਵਾਉਣੀ ਆ।
ਅੱਛਾ, ਉਹਦਾ ਬਹੁਤ ਟਾਈਮ ਲੱਗਣਾ ਤੈਨੂੰ।
ਹਾਂ, ਕਾਹਦੇ ਲੱਗਣਾ ਅੱਜ ਆਟੋਮੈਟਿਕ ਇੱਧਰ ਨੂੰ ਛੱਡਣਾ, ਉੱਥੇ ਤਾਂ ਹੁਣ ਹੋ ਗਿਆ ਕੰਮ।
ਅੱਜ ਕਿਆ ਪਤਾ ਲਾਈਟ ਆਵੇ ਨਾ ਆਵੇ,
ਮੈਂ ਨਾ ਕਹਿ ਯਾਰ
ਕੋਈ ਨਹੀਂ ਪਤਾ ਇਹਨਾਂ ਦਾ ਯਾਰ।
ਨਹੀਂ।
ਜੇ ਅੱਜ ਅੱਠ ਵਾਲੀ ਆ ਗਈ ਜਾਂ ਚਾਰ ਘੰਟੇ ਵੀ ਆ ਜਾਵੇ ਬਸ ਫਿਰ ਠੀਕ ਹੈ ਕੰਮ।
ਹਾਂ ਹਾਂ, ਜਿਹੜੀ ਵਿੱਚ ਪਾਉਣਾ ਕਿ ਸੁਹਾਗੇ ਮਾਰਨੇ ਦਾ ਹਲਾਂ ਨਾਲ।
ਲੈ ਵਾਹੁਣਾ ਇੱਕ ਵਾਰ ਯਾਰ, ਵਾਹੁਣਾ ਨੀ ਆ ਦੇਖ ਤਾਂ ਹਲ ਖੜਾ ਵਿੱਚ
ਫਿਰ ਮੈਂ ਕਿਹਾ ਸੁੱਕਾ ਹੀ ਪਾ ਦੇ
ਯਾਰ, ਵਾਹ ਦੇਣਾ ਇੱਕ ਵਾਰ
ਇਹ ਇਹ ਉਹਦਾ ਜੀਰੀ ਠੀਕ ਆ,
ਹੈ
ਹੈਂ,
ਉਹਦਾ ਜੀਰੀ ਪਹਿਲਾਂ ਵੀ ਲਾਇਆ ਵੀ ਤਾਂ
ਜਾਂ ਵਿੱਚੇ ਪਾ ਦੀ ਫਿਰ।
ਇੱਕ ਵਾਰ ਵਾਹਣਾ ਵਿੱਚ।
ਰੂਟਾਵੀਟਰ ਵਾਲਾ ਕੰਮ ਸਹੀ ਆ ਮੇਰੇ ਹਿਸਾਬ ਨਾਲ।
ਹਾਂ, ਇੱਕ ਵਾਰ ਮਾਰ।
ਕੋਈ ਕੁਛ ਨਹੀਂ ਫਾਲ ਨਹੀਂ, ਕੋਈ ਕੁਛ ਨਹੀਂ ਮਾਰਨਾ, ਰੂਟਾਵੀਟਰ ਮਾਰ ਕੰਮ ਲੋਟ ਆ।
ਹੂੰ, ਉਹ ਚ ਟਰੈਕਟਰ ਦਾ ਰੂਟਾ ਮੀਟਰ ਜ਼ੋਰ ਵੀ ਨਹੀਂ ਲੱਗਦਾ।
ਨਹੀਂ ਸਰੀਆਂ ਚੱਲਣਾ ਕੋਈ ਗੱਲ ਨਾਲੇ ਉਹ ਕੱਦੂ ਮਾ ਹੁੰਦਾ ਟਰੈਕਟਰ ਬਹੁਤ ਯਾਰ, ਕੱਦੂ ਆਰਾਮ ਘੁੰਮੀ ਜਾਂਦਾ ਉੱਪਰ ਲੈ ਲਈ ਹੋਣੀ ਉਹਨੇ ਬਸ।
ਹਾਂ ਹਾਂ ਹਾਂ, ਗਾਰਾ ਹੁੰਦਾ ਉਹ ਕਿਹੜੀ ਮਿੱਟੀ 'ਚ। ਹਾਂ,
ਫਾਲੇ ਦਾ ਜੋ ਮਰਾਉਂਗਾ ਟਰੈਕਟਰ ਦਾ।
ਫਾਲਿਆਂ ਦਾ। ਹਾਂ
ਉਹ ਕਰ ਦਵਾਂ।
ਨਾਲੇ ਫਿਰ ਟਰੈਕਟਰ ਫਾਲੇ ਲਿਆ, ਖੋਲ ਕੇ ਉਹ ਪਾਇਆ ਲਿਆ, ਉਹਦਾ ਵੀ ਟਰੱਕ ਦਾ ਮਾਰਨਾ ਗੱਲ ਬਣ ਜਾਣੀ ਖੇਤ।
ਹਾਂ ਬਣ ਜਾਣੀਆਂ ਭਾਈ, ਗਾਂ ਗਾਂ ਸੌਖਾ ਹੋਵੇ ਕਿ ਉਹ ਵੀ ਠੀਕ ਆ ਜਿਹੜਾ ਜਾਲੀ ਜੀ ਆ ਪਿੱਛੇ ਫੱਟੀ ਲੱਗੀ ਹੋਈ ਰੂਟਾ ਉਹਦੇ ਵਾਲੀ, ਪਤਾ ਨਹੀਂ ਕਿਆ ਕਹਿੰਦੇ ਉਹਨੂੰ ਭਲਾ ਜਨਾ ਆ। ਮੂਹਰੇ ਹਲ ਲੱਗੇ ਪਏ ਉਹਦੇ, ਹਲ ਚਾਰ ਆ ਪਤਾ ਪੰਜ ਪਤਾ ਪੰਜ ਪਤਾ ਨਹੀਂ ਛੇ ਆ।
ਹੂੰ
ਪਿੱਛੇ ਉਹਦੇ ਗੋ ਜਿਹੜਾ ਹੁੰਦਾ ਨੀ ਉਹਦੇ ਵਾਲਾ ਤੂੜੀ ਵਾਲਾ, ਉਹ ਲੱਗਿਆ ਹੋਇਆ ਗੱਭੇ ਪਿੱਛੇ, ਉਹ ਫੱਟੀ ਲਾਈ ਵੀ ਸੁਹਾਗੇ ਦੀ।
ਹੂੰ
ਉਹ ਬਹੁਤ ਵਧੀਆ ਕਰਦਾ, ਉਹ ਪਤਾ ਵੀ ਨੀ ਲੱਗਦਾ ਟਰੈਕਟਰ ਦਾ। ਆ ਰੂਟਾ ਮੀਟਰ ਸਭ ਤੋਂ ਲੋਟ ਆ, ਸਭ ਤੋਂ ਲੋਟ ਕੰਮ ਰੂਟਾ ਮੀਟਰ ਦਾ। ਹਰਸ਼ਵੀਰ ਵੀ ਰੂਟਾ ਮੀਟਰ ਨਾਲ ਕਰਦਾ ਉੱਥੇ।
ਰੋਟਾਵੇਟਰ ਦਾ ਉੱਥੇ ਤਾਂ ਰੋਟਾਵੇਟਰ ਹੋਣਾ।
ਹੂੰ, ਉੱਥੇ ਤਾਂ ਹੋਣਾ ਹੀ ਉਹਦੇ ਨਾਲ।
ਉਹ ਕਰ ਦਵਾਂ।
ਭਰ ਦੇ ਕਿਹੜਾ ਆ ਮੂਹਰੇ ਵਾਲਾ? ਨਹੀਂ ਨਹੀਂ ਹੈ ਉਹ ਲਾਉਣਾ ਯਾਰ ਉਹਨਾਂ ਨਾਲ, ਚਰੀ ਵਾਲੇ ਨਾਲ।
ਤੈਂ ਕਿੱਥੇ ਲਾਉਣਾ ਆਹ? ਤੈਨੂੰ ਕਰੋ ਲਾਉਣ ਦੀ ਬਰਾਬਰ ਦਾ ਖੇਤ ਯਾਰ, ਨੀਮਾ ਖੇਤ ਆ ਚੱਲੀ ਵਾਲਾ।
ਕਿਹੜੇ? ਨਹੀਂ ਆ ਉੱਚਾ, ਉਹ ਨੀਵਾਂ, ਉਹ ਤੇ ਨੀਵਾਂ ਉਹ ਆ, ਇਧਰ ਨੂੰ ਨਵਾਣੇ ਚਲੇ ਜਾਂਦਾ ਸਾਰਾ। ਇਹ ਬਰਾਬਰ ਥੋੜੀ ਆ ਖੇਤ।
ਮੋਟੀ ਲਾ ਦੇ ਬੱਟ ਨੇ ਲੋਟੇ ਨੀ ਲਾਉਣ ਦੀ।
ਉਹ ਨਹੀਂ ਫਿਰ ਵੀ ਰਿਸੀ ਜਾਂਦਾ ਅੱਗੇ ਪਾਣੀ ਬਾਈ। ਉਹ ਆ ਸੌ ਰੁਪਇਆ ਲੱਗਣਾ ਵੱਟ ਪਰ, ਠੀਕ ਆ।
ਹੂੰ
ਛੇ ਮਹੀਨੇ ਦੀ ਨੀਚੇ ਹੋ ਜਾਣਾ ਤੇ ਸੌਰੀ ਤਿੰਨ ਮਹੀਨੇ ਦੀ ਜਦ ਤੱਕ ਉਹ ਆ।
ਹੂੰ ਹੂੰ
ਨਹੀਂ ਬੈਠੇ ਰਹੋ ਖੁਰਪੇ ਲੈ ਗਏ
ਆਵੇ ਤਾਂ ਹੈਗਾ ਫਰਕ।
ਉਹ
ਮੈਂ ਸਾਈਡ ਪਰ ਲਾਇਆ ਬੇ ਵਿੱਚ ਹੀ ਲਾਇਆ ਮੈਂ ਸਿਰਫ ਜਿਹੜੇ ਖੇਤ ਉਹ ਸਾਈਡ ਵਾਲੇ ਖੇਤ ਉਹਨਾਂ ਪਰ ਲਾਇਆ ਵਾ।
ਜਿਹੜੇ ਉੱਚੇ ਨੀਵੇਂ ਤੋਂ ਉੱਥੇ ਲਾਇਆ
ਨਾਲ ਕਿਤੇ ਹੋਰ ਦਾ ਖੇਤ ਆ, ਹਾਂ ਉੱਥੇ ਲਾਇਆ,
ਨੀਵਾਂ ਚਾਹੀਦਾ ਹੀ ਉੱਥੇ ਆ।
ਵਿੱਚ ਤਾਂ ਲੋੜ ਹੀ ਨਹੀਂ ਹੈਗੀ।
ਹੂੰ ਬਾਕੀ ਦੇਖਦੇ ਆ ਕਿਹੜੇ ਟਾਈਮ ਆਉਂਦੀ ਲਾਈਟ। ਮੈਂ ਤਾਂ ਕਹਿੰਦਾ ਅੱਜ ਰਾਤ ਨੂੰ ਅੱਜ ਵੀ ਸੁੱਤੇ ਹੋਏ।
ਦਾ ਮਰਜ਼ੀ ਹੋਵੇ, ਮੈਂ ਤਾਂ ਹੁਣ ਬਸ ਖੁੱਲਾ ਕੰਮ ਆਪਣਾ ਤਾਂ
ਹਾਂ ਤੁਹਾਡਾ ਤਾਂ ਨਿਬੜ ਗਿਆ, ਆਟੋਮੈਟਿਕ ਲੱਗੇ ਹੋਏ ਨੱਕੇ ਹੋਏ।
ਆਟੋਮੈਟਿਕ ਲੱਗੇ ਵੇ ਨੱਕੇ, ਆਟੋਮੈਟਿਕ ਬਣੇ ਵੇ ਸਾਰੇ।
ਹਾਂ
ਮੈਂ ਜਾ ਕੇ ਦੇਖਣੀ ਪਾਣੀ ਪੈਂਦਾ ਕਿ ਨਹੀਂ, ਕੋਈ ਕੰਮ ਨਹੀਂ ਹੁਣ।
ਅੱਛਾ
ਰੇ ਸਪਰੇ ਸਭ ਕੁਝ, ਦਵਾਈ ਦਵੂਈ ਸਭ ਕੁਝ ਡਨ ਹੈ, ਸਭ ਕੁਛ।
ਹੂੰ ਪਾਤੀ ਨਾ ਡਾਈ ਪਾਤਾ।
ਹਾਂ
ਤੁਸੀਂ ਕਿਹੜੇ ਟਾਈਮ ਕੰਮ ਕਰਦੇ?
ਤੈਨੂੰ ਕਿਤੇ ਤੈਨੂੰ ਕਿਆ ਦੇਖਦਾ, ਤੈਨੂੰ ਦੇਖਦਾ ਦੇਖਿਆ ਮੈਂ ਤੈਨੂੰ ਤੇ ਕਿੰਨੇ ਦਿਨ ਹੋ ਗਏ ਦੇਖਿਆ ਤੈਨੂੰ ਤੇ ਐਵੇਂ ਕੰਮ ਚੱਲਿਆ ਤੇ ਖੜੇ ਹੋਣੇ ਇੱਕ ਮਿੰਟ ਵੀ।
ਹਾਂ ਅੱਛਾ ਪਹਿਲੀ ਤਾਂ ਨਹੀਂ ਪਾਤਾ।
ਨਾ ਨਾ ਪਾਇਆ ਹੁਣ ਪਾਇਆ
ਹੂੰ
ਦੁਪਹਿਰੇ ਮੈਂ ਕਿਤੇ ਖੜਦਾ ਰੈਡੀ ਯਾਰ, ਤੈਨੂੰ ਪਤਾ ਹੈਗਾ ਕਿ ਕਹੇ ਆ।
ਇਹ ਬਾਈ ਗੱਲ ਆਏ ਅਸੀਂ ਕਰਦੇ ਸਵੇਰ ਸ਼ਾਮ ਕੰਮ, ਜਿਹੜੇ ਟਾਈਮ ਅਸੀਂ ਘਰ ਨੂੰ ਚਲੇ ਜਾਂਦੇ ਇਹ ਖੇਤ ਚ ਆਉਂਦੇ ਆ, ਦੁਪਹਿਰੇ ਨੂੰ ਆਉਣੇ ਦਸ ਨੌ ਦਸ ਵਜੇ।
ਅੱਠ ਵਜੇ ਠਾਲਿਆ ਮੈਨੂੰ, ਅੱਠ ਵਜੇ ਮੈਂ ਸੁੱਤਾ ਲੇਟ ਤਾਂ ਅੱਠ ਵਜੇ ਠਾਲਿਆ ਮੈਨੂੰ, ਬਾ ਅੱਠ ਵਜੇ ਤੇ ਕੰਮ ਚੱਲਿਆ ਫਿਰ।
ਹਾਂ ਹੂੰ ਅੱਛਾ ਅੱਠ ਵਜੇ ਦਾ ਦਿਨ ਖਤਮ ਹੋ ਜਾਂਦਾ।
ਧੁੱਪਾਂ ਦੇ ਕੇ ਅੱਠ ਵਜੇ ਇੱਕ ਵਾਰ ਤਾਂ ਲਾਈ ਵੀ ਕਿ ਰਹਿਣ ਦੀ, ਮੈਂ ਕਿਹਾ ਵੀ ਰਹਿਣ ਦੀ ਇੱਕ ਵਾਰ ਜੀ ਕਰਿਆ, ਫਿਰ ਇੱਕ ਵਾਰ ਕੰਮ ਕਰਨ ਲੱਗਿਆ ਬੰਦਾ ਫੇਰ ਨਹੀਂ ਪਤਾ ਲੱਗਦਾ, ਫਿਰ ਤੇਰਾ ਪੈਰ ਜਾ ਜਲਦਾ ਹੇਠਾਂ ਤੇ, ਉਹ ਕੋਈ ਨਹੀਂ ਪਤਾ ਲੱਗਦਾ ਕਿੱਥੇ ਕੰਮ ਹੁੰਦਾ ਕਿੱਥੇ ਨਹੀਂ।
ਹਾਂ ਹਾਂ ਅੱਛਾ ਹੂੰ ਉੱਥੇ ਤਾਂ ਸਾਨੂੰ ਬਹੁਤ ਹੋਤਾ ਯਾਰ ਵੀ ਉਹ ਕੱਦੂ ਹੋ ਜਵੇ ਬਸ।
ਮੈਂ ਉੱਥੇ ਹੋ ਗਿਆ ਕੱਦੂ, ਬਸ
ਹਾਂ ਹਰਸ਼ਵੀਰ ਡਰਾਈ ਕਿਆ ਕਹਿੰਦਾ ਤੇ ਟਰੈਕਟਰ ਬਹੁਤ ਫਸਣਾ, ਮੈਂ ਵਾਲੀ ਉਹੀ ਗੱਲ ਹੋ ਗਈ ਓਏ।
ਉਹ ਤਾਂ ਖੇਤ ਦਾ ਫਰਕ ਦਾ, ਹੁਣ ਅਗਾਂਹ ਨਹੀਂ ਕਰੂਗਾ।
ਗਾਂ ਨੂੰ ਨਹੀਂ ਹੋਊਗਾ ਉਹਦਾ ਹੁਣ ਕੰਮ।
ਇੱਕ ਵਾਰ ਜਾਕਿਆ ਤੋਣਾ ਪੈਣਾ ਤਾਂ ਉਹਦਾ।
ਹਾਂ ਚੱਲ ਬਾਕੀ ਦੇਖਦੇ ਆ ਹੁਣ ਕਿਆ ਬਣਦਾ। ਹਰਸ਼ਵੀਰ ਦੇ ਲੱਗੀ ਮੰਡੇ ਸਾਰੀ ਹੈ ਨਾ, ਉਹ ਦੂਆ ਪਲਾਟ।
ਮੈਂ ਨਹੀਂ ਗਿਆ ਬਾਈ ਤੈਨੂੰ, ਮੈਂ ਤੇਰੇ ਕੋਲ ਵੀ ਅੱਜ ਆਇਆ।
ਹੂੰ,
ਮੈਂ ਇੱਕ ਦਿਨ ਗਿਆ ਤਾਂ, ਮੈਂ ਰਾਤ ਨੂੰ ਗਿਆ ਤਾਂ ਉਹ ਵੀ।
ਜਿਹਦੇ ਲਾਈਵ ਹੋਏ ਪਏ ਤੇ।
ਹਾਂ, ਉਹਦਾ ਕੱਲ ਫੇਰ ਨਹੀਂ ਮੈਨੂੰ ਮਿਲੇ ਇਹ।
ਹੂੰ, ਹੁਣ ਇੱਧਰ ਨੂੰ ਗਿਆ ਚਾਚਾ, ਪਤਾ ਨੀ ਕੱਖ ਵੱਢਣ ਗਿਆ।
ਅੱਜ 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 ਸਵੇਰ ਦੇ ਫੇਰ ਨਹੀਂ ਮਿਲੇ ਮੈਨੂੰ।
ਹੂੰ, ਲਿਆਏ ਡੰਡਾ ਡੋਰੀ ਉੱਥੇ ਸਾਰਾ। ਪਹਿਲਾਂ ਹਰਸ਼ਵੀਰ ਰੂਟਾ ਮੀਟਰ ਲੈ ਕੇ ਲੰਘਿਆ।
ਮੈਂ ਤਾਂ ਹੁਣੀ ਆਇਆ, ਟਰੈਕਟਰ ਧਵਾਤਾ, ਰੂਟਾਵੀਟਰ ਧਵਾਤਾ, ਹੁਣ ਵਿਹਲਾ ਹੋ ਗਏ।
ਹਾਂ ਹਾਂ ਹਾਂ, ਪਹਿਲਾਂ ਹਰਸ਼ਵੀਰ ਆਇਆ, ਮੈਂ ਦੱਸ ਦਿੰਦੇ ਸੀ ਇੱਥੇ ਖੜ ਜਾਂਦੇ।
ਹੁਣ ਤੇਰਾ ਫੋਨ ਆਇਆ, ਤੇਰੇ ਕੋਲ ਆਇਆ ਬਸ। ਹੁਣ ਵਿਹਲਾ ਮੈਂ। ਹਾਂ
ਹਰਸ਼ਵੀਰ ਆਇਆ, ਫਿਰ ਭਈਆ ਟਰੈਕਟਰ ਲਈ ਆਵੇ, ਵਿੱਚੇ ਭਈਏ ਵਿੱਚੇ ਪਨੀਰੀ, ਪਿੱਛੇ ਮਿਲ ਗਈ ਸੀ ਜਨਰੇਟਰ ਲਈ ਆਵੇ ਸੀ ਚਾਚਾ।
ਹੂੰ
ਮੈਂ ਹੋਰ ਦੇਖਾਂ, ਮੈਂ ਰਹਿੰਦਾ ਨਹੀਂ ਗਿਆ ਪਿੱਛੇ।
ਬਰਾਤ ਆ, ਆ ਗਈ ਮੱਟ ਤੇ ਬਰਾਤ ਫੇਰ ਹੈਂ।
ਹਾਂ, ਬਰਾਤੇ ਸੀ ਬਾਰਾਂ ਪੰਦਰਾਂ ਇਹ ਆ, ਦੋ ਜਣੇ ਇਹ ਤੇ। ਮੈਂ ਤਾਂ ਗਿਆ ਇੱਥੇ ਰੋਕ ਕੇ, ਮੈਂ ਕਿਹਾ ਭਾਈ ਦੱਸ ਦਿੰਦੇ ਜੇ ਤੁਸੀਂ ਆਉਣਾ ਤਾਂ, ਸਾਨੂੰ ਹੁਣ ਪਤਾ ਹੀ ਨਹੀਂ ਲੱਗਿਆ। ਬਹੁਤ ਵਧੀਆ ਲੈ, ਚਲੋ ਵਧੀਆ।
ਲਾਓ ਫੇਰ ਭਾਈ ਤੁਸੀਂ ਇਹ ਵੀ।
ਨਾਲੇ ਹੋਰ ਆ ਅੱਗੇ ਇਹ ਪਨੀਰੀ ਕਹਿੰਦੇ ਮੋਟੀ ਬਹੁਤ ਆ, ਨਾਲੇ ਆਪਾਂ ਜਗ੍ਹਾ 'ਚ ਬੀਜਦੇ ਆ, ਇਹ ਕਹਿੰਦਾ ਜਗ੍ਹਾ ਜ਼ਿਆਦਾ ਬੀਜੀ ਹੋਈ ਆ
ਹੂੰ ਮੋਟੀ ਨੂੰ ਕਿਆ ਹੋ ਗਿਆ ਤੇ ਇਹਨੂੰ?
ਬਹੁਤ। ਕਹਿੰਦਾ ਬੂਝਾ ਕਰੀ ਖੜੀ ਆ ਤਿੰਨ ਤਿੰਨ ਟੱਕੇ।
ਲੈ ਯਾਰ,
ਕਹਿੰਦਾ ਉਹਨਾਂ ਨੇ ਇਹਨਾਂ ਨੇ ਪਨੀਰ ਦਿਖਾਵੇ ਮੈਨੂੰ, ਮੈਂ ਇਹ ਵੀ ਤਾਂ ਅਸੀਂ ਬੀਜੀ ਹੋਈ ਆ, ਕਿਤੇ ਅਲੱਗ ਬੀਜੀ ਹੋਈ ਆ।
ਇਹ ਮਰ ਜਾਂਦੇ ਆ।
ਹਾਂ, ਚਲੋ ਬਾਕੀ ਦੇਖਦੇ ਆ।
ਬੂਝਾ ਕਿੱਥੇ ਗਿਆ ਯਾਰ, ਕੀ ਪਨੀਰੀ ਹਲੇ
ਆਹ ਮੈਂ ਦੇਖਿਓ ਨਿਸਰੇ ਨੇ ਨਸਾਰੇ ਨਾ ਦਿਓ ਇੱਥੇ।
ਉਰੀ ਨਾ ਲਾ ਦਿਓਗੇ ਤੇ
ਇਹ ਇਹ ਨਾ ਬਾਲਾਂ ਵਰਗੀ ਪੱਟ ਕੇ ਖੁਸ਼ ਆ।
ਬਰੀਕ ਲੈਰੀ ਜੀ ਕਹਿੰਦੇ ਜਿਹਨੂੰ।
ਹਾਂ ਲੈਰੀ ਜੀ, ਇਹ ਤਿੰਨ ਤਿੰਨ ਡੱਕੇ ਹੋਏ ਪਏ ਆ, ਮੂੰਹ ਹੋਰ ਤਰ੍ਹਾਂ ਦਾ ਕਰੀ ਬੈਠੇ ਆ। ਹੁਣ ਕੰਮ ਨਹੀਂ ਹੈ ਬਾ, ਜਿਹੜੀ ਗੱਲ ਹੈ ਬੋਲ ਨਹੀਂ ਸਕਦੇ। ਜੇ ਕੰਮ ਹੋਵੇ ਫਿਰ ਤਾਂ ਬਹੁਤ ਨਖਰੇ ਕਰਦੇ ਆ ਇਹ।
ਇਹ ਤਾਂ ਕਰ ਰਿਹਾ ਨਾ ਗੱਲ, ਇਹ ਤਾਂ ਕਰ ਰਿਹਾ।
ਹੈਂ, ਰੇਟ ਨਹੀਂ ਕਰਿਆ ਬਾਈ ਹਜੇ, ਰੇਟ ਮਤਾ ਪਊਗਾ ਫੇਰ ਕਰਾਂਗੇ। ਹਜੇ ਸਾਡੀ ਆ ਗਈ ਹੋਈ ਆ ਫਾਈਲ। ਹੈਂ, ਸ਼ਨੀ ਐਤਵਾਰ ਆ ਗਿਆ ਤਾਂ ਮੂਹਰੇ, ਫੇਰ ਦੱਸੂਗਾ ਇਹਨਾਂ ਨੂੰ ਭਈਆ।
ਨਾ, ਮੈਂ ਤਾਂ ਮਤੇ ਦੇ ਬਾਹਰ, ਮੇਰੇ ਤਾਂ ਆਪਣਾ ਕੰਮ ਆ ਬਾਈ।
ਹੈਂ,
ਆਪਾਂ ਮਤੇ ਆਪਾਂ ਮਤੇ ਦੇ ਆਪਾਂ ਮਤੇ ਦੇ ਬਾਹਰ,
ਘਰ ਦਾ ਕੰਮ ਆ ਸਾਡਾ ਵੀ, ਘਰ ਦਾ ਹੀ ਆ
ਆਪਾਂ ਕੋਈ ਮਤੇ ਨਾਲ ਨਹੀਂ।
ਨਾ। ਠੀਕ ਆ, ਜਾਂ ਤਾਂ ਫਿਰ ਹਰੇਕ ਚੀਜ਼ ਦਾ ਮਤਾ ਪਵੇ ਹੈ ਨਾ,
ਜੇ ਤੁਸੀਂ ਮਤਾ ਪਾਉਣਾ ਫਿਰ ਹਰੇਕ ਚੀਜ਼ ਦਾ ਮਤਾ ਪਾਓ।
ਹਰੇਕ ਚੀਜ਼ ਦਾ ਪਾਓ।
ਦੇਖੋ, ਗੰਨੇ ਦੀ ਬਿਜਾਈ ਦਾ ਮਤਾ ਪਾਓ ਪਹਿਲਾਂ ਤਾਂ, ਵਢਾਈ ਦਾ ਮਤਾ ਪਾਓ,
ਹੂੰ, ਵਢਾਈ ਦਾ ਸਭ ਕਾਹੇ ਦਾ ਪਾਓ।
ਜੀਰੀ ਲਾਉਣੀ ਆ ਉਹਦਾ ਉਹਦਾ ਮਤਾ ਪਾਓ, ਵਢਾਈ ਦਾ ਪਾਓ, ਜੀਰੀ ਵੱਢਣੀ ਗਾਹਾਂ ਉਹਦਾ ਮਤਾ ਪਾਓ, ਕਿਆ ਰੇਟ ਵੱਢਣਾ, ਭਈਆਂ ਨੇ ਵੱਢਣੀ ਭਈਆਂ ਨੇ, ਕੰਬਾਈਨ ਵੱਢਣੀ ਕੰਬਾਈਨ ਨੇ, ਰੇਟ ਕਰੋ।
ਹਾਂ, ਕਣਕ ਦੀ ਵਢਾਈ ਦਾ ਵੀ ਪਾਓ। ਹਾਂ ਹਾਂ ਹਾਂ, ਕਿਰਪੈਨ ਦਾ ਪਾਓ। ਹਾਂ, ਉਹਦਾ ਪਾਉਣਾ ਨਹੀਂ, ਇਹ ਤਾਂ ਮੈਨੂੰ ਆ ਜਾਣਾ।
ਜਿਹੜਾ ਵੀ ਚੀਜ਼ ਭਈਆਂ ਦਾ ਜਿਹੜਾ ਵੀ ਕੰਮ ਭਈਏ ਭਈਏ ਕਾ ਕਰਦੇ ਆ, ਉਹਦਾ ਮਤਾ ਪਾਓ।
ਹਾਂ, ਉਹਦਾ ਮਤਾ ਪਾਓ ਵੀ ਸਾਡੇ ਪਿੰਡ ਭਾਈ ਆਹ ਰੇਟ ਆ।
ਆਹ ਰੇਟ ਆ ਭਾਈ।
ਹਰੇ ਹਰੇਕ ਹਰੇਕ ਮਤਲਬ ਚਾਰ ਪੰਜ ਮਹੀਨੇ ਮੈਂ ਕੋਈ ਹੁੰਦਾ ਹੀ ਨਵਾਂ ਕੰਮ ਕਰੋ ਬਸ ਇਹਦਾ ਰੇਟ ਦਾ।
ਹੂੰ ਦਿਹਾੜੀ ਤਾਂ ਚੱਜਾ ਜਾਂਦੇ ਹੀ ਆ, ਜੇ ਕੰਮ ਨਹੀਂ ਹੈਗਾ ਭਈਆਂ ਦਾ, ਦਿਹਾੜੀ ਦਾ ਮਤਾ ਪਾਓ।
ਹਾਂ, ਹੋਰ ਦਿਹਾੜੀ ਦਾ ਮਤਾ ਪਾਓ ਬਈ, ਸੀਜ਼ਨ ਚ ਆਏ, ਆਫ ਸੀਜ਼ਨ ਆਏ।
ਹੂੰ ਆਫਿਸ ਨਾ ਆਏ।
ਚਲੋ ਬਾਕੀ ਆਪ ਸਮਝਦਾਰ ਆ ਭਾਈ ਸਾਡੇ ਨਾਲੋਂ ਜ਼ਿਆਦਾ ਕਿ ਨਹੀਂ।
ਹੂੰ ਨਾਲੇ ਮਤਾ ਪਾਓ ਟਾਈਮ ਨਾਲ, ਆਏ ਨਹੀਂ ਇੱਕ ਬੰਦੇ ਨੇ ਜੀ ਲਵਾਤੀ, ਮੈਂ ਪਤਾ ਬਾਅਦ ਚ ਮਤਾ ਪਾ ਰਹੇ ਤੁਸੀਂ ਬੈਠੇ।
ਆਹੋ ਆ ਗਿਆ। ਹੂੰ, ਹੋਰ ਮਤਾ ਪਾਓ ਟਾਈਮ ਨਾਲ, ਤੇਰੀ ਗੱਲ ਸਹੀ ਆ।
ਮਤਾ ਪਾਓ ਟਾਈਮ ਨਾਲ ਜਾਂ ਪਨੀਰੀਆਂ ਪਨੀਰੀਆਂ ਦੇ ਬਾਅਦ ਮਤਾ ਪਾਓ, ਪਨੀਰੀਆਂ ਲਾਈਆਂ ਤੁਸੀਂ ਵੀ ਆਹ ਰੇਟ ਲਾਉਣਾ ਭਾਈ।
ਜਾਂ ਜੀਰੀ ਨੂੰ ਤਾਂ ਬਥੇਰਾ ਟਾਈਮ ਤਾਂ। ਹਾਂ
ਇੱਧਰ ਬੰਦਾ ਜੀਰੀ ਲਾ ਸਾਰੀ ਖਤਮ ਹੋ ਜਾਂਦੀ, ਤੁਸੀਂ ਮਤਾ ਪਾ ਲੈਂਦੇ।
ਹੂੰ, ਹੈਂ ਮਤਾ ਆਪਣੇ ਰੈਗੂਲਰ ਨਹੀਂ ਨਾ ਪੈਂਦਾ। ਪਿਛਲੇ ਸਾਲ ਪਿਆ ਹੀ ਨਹੀਂ, ਪਿਛਲੇ ਸਾਲ ਪਿਆ ਹੀ ਨਹੀਂ।
ਮੈਂ ਤਾਂ ਦੇਖੀ ਨਹੀਂ ਮਤਾ ਪੈਂਦਾ ਉਰੇ, ਮੈਂ ਪਹਿਲੀ ਵਾਰ ਦੇਖਿਆ ਮਤਾ ਪੈਂਦਾ।
ਬੰਦਾ ਡਿੱਕੂਗਾ ਉਹ ਚੀਜ਼ ਨੂੰ ਜਿਹੜੀ ਆਊਗੀ।
ਹਾਂ, ਬੰਦਾ ਖੜਨ ਦਾ ਵੀ ਹਾਂ ਮਤਾ ਪੈਣਾ ਭਾਈ ਸਾਡੇ ਪਿੰਡ।
ਹਾਂ ਕੋਈ ਨਹੀਂ, ਆਹ ਸੀਨ ਹੋ ਜਾਂਦਾ, ਹੋਰ ਕੁਛ ਨਹੀਂ।
ਮਤਾ ਪਤਾ ਕੁਛ ਨਹੀਂ ਪੈਂਦਾ।
ਹੂੰ, ਚਲੋ ਭਾਈ।
ਆਦਾ ਆਪਾਂ ਤਾਂ ਮੈਂ ਮਤੇ ਦੇ ਬਾਹਰ ਆ ਬਾਈ, ਆਪਾਂ ਤਾਂ ਮਤੇ ਦੇ ਬਾਹਰ ਆ, ਆਪਾਂ ਨੂੰ ਕੋਈ ਮਤਾ ਨਹੀਂ, ਛੁੱਟੀ ਆ ਆਪਣੀ ਤਾਂ।
ਹੈਂ ਹਾਂ, ਛੁੱਟੀ ਹੈ ਜੀ, ਚਲੋ ਠੀਕ ਹੈ ਜੀ।